ਮੈਂ ਚੋਕਲੇਟ ਵੀ ਲਿਆ ਕੇ ਦਿੰਦੀ ਆ।
ਆ ਇੱਥੇ ਵੀ ਕਰ, ਇੱਥੇ ਵੀ। ਵਿਆਹ, ਮਹਿੰਦੀ।
ਬਟ ਮੈਂ ਮੇਰੇ ਪੈਰ ਦਰਦ ਹੁੰਦੇ।
ਬੈਠੋ ਬੈਠੋ ਭੈਣ ਜੀ, ਆ ਜਾ ਰਿਧੀ, ਆ ਜਾ ਆ ਜਾ ਮੇਰਾ ਪੁੱਤ, ਬਹਿ ਜਾ, ਬੈਠੋ ਬੈਠੋ।
ਇੱਧਰ ਆ ਜਾ, ਇੱਥੇ ਬਹਿ ਜਾਓ। ਤੁਹਾਨੂੰ ਪਤਾ ਤੁਹਾਡੇ ਨਾਲ ਹੀ ਬਹਿਣਾ ਇਹਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹਿ ਜਾ ਬਹਿ ਜਾ। ਹੋਰ ਸੁਣਾਓ ਤੁਸੀਂ?
ਹੂੰ।
ਬਸ ਠੀਕ ਹੈ। ਆਏ ਚਾਚੀ ਦੀ ਤੇ ਲਾਡਲੀ ਧੀ ਆ ਮੇਰਾ ਪੁੱਤ।
ਖਿਡੌਣੇ ਹੈ?
ਐਪ।
ਕੋਈ ਗੱਲ।
ਹੂੰ।
ਮੇਰੀ ਗੱਲ ਸੁਣੋ, ਆ ਸਾਹਮਣੇ ਭੈਣ ਜੀ ਕਹਿਣ ਡਏ ਸੀ ਤੁਸੀਂ ਕਿਰਨ ਨੂੰ ਮਿਲਣ ਆਏ ਜੇ, ਕਿਰਨ ਆਈ ਹੋਈ ਆ?
ਹਾਂਜੀ। ਕਿਰਨ ਆਈ ਹੋਈ ਹੈ ਨਾ, ਸੋਣ ਦਾ ਤਿਉਹਾਰ ਹੈ ਨਾ, ਤੇ ਚਾਰ ਪੰਜ ਦਿਨ ਹੀ ਲਗਾਣੇ ਉਹਨੇ, ਤੇ ਫਿਰ ਉਹਨੇ ਚਲੀ ਜਾ।
ਅੱਛਾ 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 ਅੱਛਾ
ਚੰਗਾ ਸਗੋਂ ਤੁਸੀਂ ਵੀ ਆ ਗਏ ਜੇ, ਤੇ ਰਿਧੀ ਵੀ ਆ ਗਈ ਨਾਲ।
ਅੱਛਾ, ਇਸ ਤਰ੍ਹਾਂ।
ਨਹੀਂ, ਕੁੱਕ ਕੁੱਕ।
ਬਸ ਮੰਜੂ, ਤੈਨੂੰ ਵੇਖਦੀ ਆ ਤੇ ਨਾਲ ਹੀ ਆਪਣਾ ਸਿਰ ਖੁਰਕਣ ਲੱਗ ਪੈਂਦੀ ਆ।
ਕੋਈ ਨੀ, ਕੋਈ ਗੱਲ ਨਹੀਂ ਪੁੱਤ, ਮੈਂ ਕੱਢ ਦਾਂਗੀ।
ਜੂਮ ਆਈ ਸੀ ਨਾ।
ਹਾਂ ਹਾਂ,
ਜੂ ਏਦਾਂ ਏਦਾਂ ਮਾਈ ਜੂ।
ਅੱਧੇ ਮਾਰਾਂਗੇ, ਅੱਧੇ
ਹਾਂ,
ਮੰਜੂ
ਮਾਰਾਂਗੇ, ਕੋਈ ਗੱਲ ਨੀ।
ਕੰਗੀ।
ਹਾਂ,
ਕੁਝ ਨਹੀਂ, ਸਿਰ ਸਾਫ਼ ਹੈਗਾ ਇਹਨੂੰ, ਬਸ ਇਹੋ ਵਹਿਮ ਰਹਿੰਦਾ ਹੈ, ਵਹਿਮ ਹੈਗਾ ਇਹਨੂੰ।
ਵਹਿਮ ਪੈ ਗਿਆ ਵਹਿਮ।
ਨਾ ਪੁੱਤ, ਗੁੱਤ ਨਾ ਖੋਲ, ਇਸ ਤਰ੍ਹਾਂ ਨਾ ਕਰ। ਅੱਛਾ ਉਹ ਕਿੱਥੇ ਗਈ?
ਅੱਤਾ।
ਕਿੱਥੇ ਦੀਦੀ ਆਈ ਤੇਰੀ, ਕਿਰਨ ਦੀਦੀ? ਕਿਰਨ ਦੀ?
ਦੀਦੀ।
ਹਾਂ, ਕਿਰਨ ਕਿੱਥੇ ਗਈ ਹੈ?
ਕਿਰਨ ਨਾ ਖਾਣ ਪੀਣ ਦਾ ਸਮਾਨ ਲੈਣ ਗਈ ਬਾਜ਼ਾਰੋਂ।
ਅੱਛਾ ਅੱਛਾ, ਠੀਕ ਹੈ। ਅੱਛਾ ਮੰਜੂ, ਗੱਲ ਇਸ ਤਰ੍ਹਾਂ ਹੈ ਕਿ ਮੇਰੀ ਭੈਣ ਦਾ ਨਾ ਫੋਨ ਆਇਆ ਹੈਗਾ, ਉਹਦੇ ਨਾਲ ਸਹੁਰੇ ਦੀ ਤਬੀਅਤ ਕੁਝ ਜ਼ਿਆਦਾ ਹੀ ਖਰਾਬ ਹੈਗੀ ਹੈ।
ਹਾਂਜੀ, ਠੀਕ ਹੈ। ਅੱਛਾ ਜੀ।
ਨਾ ਕਰ ਰਹੀ ਗੱਲ ਕਰਨ ਦੇ, ਨਾ ਕਰ।
ਨਾ ਕਰ ਪੁੱਤ,
ਤੇ ਉਹ ਮੈਨੂੰ ਕਹਿੰਦੀ ਸੀ ਤੁਸੀਂ ਆ ਜਾਓ ਜਰਾ ਕੁ।
ਹੂੰ।
ਤੇ ਮੇਰੀ ਗੱਲ ਸੁਣ, ਜੇ ਮੈਂ ਜਾਣਾ ਹੁਣ ਟਾਈਮ ਵੀ ਕਿੰਨਾ ਹੋ ਗਿਆ, ਸ਼ਾਮਾਂ ਤੱਕ ਮੇਰੇ ਕੋਲ ਮੁੜਿਆ ਨਹੀਂ ਜਾਣਾ, ਮੈਂ ਕੱਲ੍ਹ ਆਵਾਂਗੀ। ਤੇ ਪੂਜਾ ਗਈ ਸੀ ਆਪਣੇ ਪੇਕੇ, ਗਈ ਸੀ ਚੰਡੀਗੜ੍ਹ। ਹੁਣ ਉੱਥੋਂ ਕੀ ਕੀਤਾ ਉਹਦਾ ਮਾਮਾ, ਹਾਂ ਇੱਕ ਮਿੰਟ, ਉਹਦਾ
ਮੰਮੀ।
ਲੈ ਮੈਂ ਕਰ ਦਿੰਦੀ।
ਮਾਮਾ ਤੇ ਨਾਲ ਬੱਚੇ ਤੇ ਨਾਲ ਹੈਪੀ ਅੱਗੇ ਚੱਲ ਕੇ ਘੁੰਮਣ ਫਿਰਨ ਵਾਸਤੇ।
ਅੱਛਾ ਅੱਛਾ,
ਤੇ ਪੂਜਾ ਕਹਿੰਦੀ ਜੇ ਹੋਇਆ ਸ਼ਾਮਾਂ ਤੱਕ ਆ ਜਾਂਗੇ, ਨਹੀਂ ਤਾਂ ਆਪਾਂ ਕੱਲ ਤੇ ਪੱਕਾ ਹੀ ਆ ਜਾਵਾਂਗੇ।
ਕੋਈ ਗੱਲ ਨਹੀਂ। ਹੂੰ,
ਤੇ ਮੈਂ ਇੱਕ ਮਿੰਟ ਬੇਟਾ, ਮੈਨੂੰ ਗੱਲ ਕਰਨ ਦੇ।
ਓਈ।
ਤੇ ਮੇਰਾ ਜਾਣਾ ਮੰਜੂ ਜ਼ਰੂਰੀ ਆ।
ਕੋਈ ਨਹੀਂ, ਕਰ ਦਿੰਦੀ।
ਤਾਂ।
ਮੈਂ ਨਾ ਆਪਣੀ ਕੁੜੀ ਤੇਰੇ ਕੋਲ ਛੱਡ ਕੇ ਚੱਲੀ ਆ।
ਹਾਏ, ਕੋਈ ਗੱਲ ਨਹੀਂ ਭੈਣ ਜੀ, ਫੇਰ ਕੀ ਹੈ?
ਮੈਨੂੰ ਪਤਾ ਮੇਰੇ ਤੋਂ ਵਧੀਆ ਦੇਖ ਰੇਖ ਤੂੰ ਇਹਦੀ ਕਰ ਲੇਂਗੀ, ਠੀਕ ਆ?
ਕੋਈ ਗੱਲ,
ਇਹਦਾ ਦਿਲ ਵੀ ਤੇਰੇ ਨਾਲ ਲੱਗ ਜਾਂਦਾ।
ਕੋਈ ਗੱਲ,
ਤੇ ਮੈਂ ਕੱਲ ਸ਼ਾਮਾਂ ਤੱਕ ਆ ਜਾਵਾਂਗੀ ਤੇਰੇ ਕੋਲ,
ਹੂੰ
ਕੋਈ ਗੱਲ ਨੀ।
ਠੀਕ ਹੈ?
ਦਾਤੀ ਲਬਦ।
ਹਾਂ
ਲੈ ਲੈ,
ਲਬਦ।
ਅੱਛਾ
ਤੁਸੀਂ ਨਾ ਇਹਦੀ ਟੈਨਸ਼ਨ ਨਾ ਲੈਣਾ, ਤੁਸੀਂ ਆਰਾਮ ਨਾਲ ਜਾਓ, ਭਾਵੇਂ ਦੋ ਦਿਨ ਲਾਣ ਨਾ, ਕੋਈ ਗੱਲ ਨਹੀਂ।
ਠੀਕ, ਆ ਲੈ ਫੜ ਇਹਦੇ ਕੱਪੜੇ।
ਦਾਤੀ ਬੈਗ।
ਅਰੇ ਦੋ ਸੂਟ ਪਏ ਵੀ ਹੋਏ ਸੀ ਪਹਿਲੇ ਵੀ।
ਬੈਗ।
ਅੱਛਾ ਅੱਛਾ ਠੀਕ ਹੈ, ਇਹਦੇ ਕੱਪੜੇ ਰੱਖੋ।
ਤੇਰਾ ਕੋਈ ਗੱਲ ਨੀ, ਕੋਈ ਗੱਲ ਨੀ।
ਚਲੋ ਠੀਕ ਹੈ, ਚੰਗਾ ਰਿਧੀ, ਠੀਕ ਹੈ।
ਹਾਂ।
ਚਾਚੀ ਨੂੰ ਤੰਗ ਨਹੀਂ ਕਰਨਾ, ਚਾਚੀ ਨਾਲ ਸੋਣਾ, ਠੀਕ ਹੈ? ਤੇ ਦੀਦੀ ਨੇ ਆ ਜਾਣਾ ਹੈਨਾ, ਦੀਦੀ ਨਾਲ ਐਕਟਿਵਾ ਤੇ ਝੂਟਾ ਲੈਣ ਜਾਵੀਂ, ਠੀਕ ਹੈ?
ਹੂੰ। ਪੀ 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 ਪੀ।
ਹਾਂ ਚੱਲ ਚੰਗਾ, ਠੀਕ ਹੈ, ਮੈਂ ਲੇਟ ਹੋਣ ਡਈ।
ਚੱਲ ਕੋਈ, ਹਾਂ ਕੋਈ ਗੱਲ ਨੀ, ਤੁਸੀਂ ਧਿਆਨ ਨਾਲ ਜਾਓ ਤੇ ਆਪੇ ਰਹਿ ਲਏਗੀ ਮੇਰੇ।
ਚੱਲ ਠੀਕ ਹੈ, ਹਾਂ ਚੰਗਾ ਚੰਗਾ ਪੁੱਤ, ਠੀਕ ਹੈ।
ਓਕੇ।
ਕੋਈ ਨਾ, ਅਦੀ ਨਾ ਚਿੰਤਾ ਕਰਨਾ ਤੁਸੀਂ।
ਆ ਜਾਓ, ਪਲੋ, ਚਲੋ ਬਹਿ ਦੋ, ਬਹਿ ਦੋ ਇੱਥੇ।
ਰਿਧੀ,
ਇੱਥੇ ਚਾਤੀ।
ਤੂੰ ਖੇਡਦੀ ਪਈ ਇਹਦੇ ਨਾਲ?
ਐਨ ਇਹਨੂੰ A A for apple.
A for banana. ਇਹਨੂੰ ਇਹਨੂੰ
ਚੱਲ ਤੂੰ ਸਾਰੀਆਂ ਗੱਲਾਂ ਛੱਡ, ਕੁਛ ਖਾਣਾ ਹੀ?
ਲੁੱਤੋ। ਖਾਣਾ।
ਰੋਟੀ ਖਾਣੀ ਹੋ?
ਮੋਤੀ ਨਹੀਂ ਖਾਣੀ।
ਕੀ ਖਾਣਾ ਈ?
ਮਾਈ ਗੋਡ, ਬਾਹਰ ਕਿੰਨੀ ਗਰਮੀ। ਮੰਮ
ਆ ਗਈ ਹੈ?
ਮੈਂ ਤੇ ਆ ਗਈ ਆ ਕੁਲਚੇ ਲੈਣ ਦੇ।
ਓ ਕਿਰਨ ਦੀਦੀ, ਕਿਰਨ ਦੀਦੀ, ਹੈਲੋ।
ਆਹੋ ਆਹੋ, ਠੀਕ ਆ।
ਕਿਰਨ ਦੀਦੀ, ਅਰੇ ਤੁਰੀ ਤੁਰੀ, ਦੋ ਹੱਥਾਂ ਤੁਰੀ। ਕਿਰਨ ਦੀਦੀ,
ਉਹ ਆਹੋ, ਠੀਕ ਆ।
ਕਿਰਨ ਦੀਦੀ।
ਨਹੀਂ ਖਰਾਬ ਕਰਨੀ, ਕਦੀ ਵੇਖੀ ਆ ਵਾਚ?
ਕਿਰਨ,
ਦੱਜ ਦੱਜ ਜੱਜ।
ਕਿਰਨ, ਤੇਰੀ ਭੈਣ ਆ ਛੋਟੀ।
ਮੇਰੀ ਭੈਣ ਕਿੱਥੋਂ ਹੋ ਗਈ? ਉਹ ਮੇਰੀ ਗੱਲ ਸੁਣੋ, ਆ ਸ਼ਦੈਨ ਜੀ ਮੇਰੀ ਭੈਣ।
ਰੋਣਾ ਨਹੀਂ, ਅੱਧਾ ਨਹੀਂ ਕਹੀਦਾ ਹੁੰਦਾ, ਸ਼ਦੈਨ ਨਹੀਂ ਕਹੀਦਾ ਹੁੰਦਾ।
ਸ਼ਦੈਨ ਨਹੀਂ, ਆ ਪਾਗਲ ਜੀ ਮੇਰੀ ਭੈਣ।
ਤੱਤੀ
ਉਹ ਜਾ ਜਾ, ਕੱਟੀ ਦੀ ਲੱਗਦੀ।
ਕੱਤੀ
ਮੰਮੀ, ਮੇਰੀ ਗੱਲ ਸੁਣੋ, ਅੱਗੇ ਘਰ ਖਲੇਰਾ ਇੰਨਾ, ਉੱਤੋਂ ਕੰਮ ਵਾਲੀ ਆਈ ਨਹੀਂ ਆ, ਉੱਤੋਂ ਤੁਸੀਂ ਆ ਖਲਾਰਾ ਪਾਉਣ ਵਾਲੀ ਨੂੰ ਘਰ ਸੱਦ ਲਿਆ ਜੀ। ਹੁਣ ਇਹ ਕਾਹਤੋਂ ਆਈ ਆ?
ਮੇਰੀ ਗੱਲ ਸੁਣ, ਤੇਰੀ ਤਾਈ ਨੇ ਨਾ ਜਾਣਾ ਸੀ ਬਿਆਸ,
ਦੱਸੋ। ਹੂੰ ਫੇਰ ਇਹਨੂੰ ਨਾਲ ਲੈ ਜਾਂਦੀ।
ਅਦੀ ਮਾਸੀ ਦਾ ਨਾ ਸਹੁਰਾ ਬਹੁਤ ਬਿਮਾਰ ਹੈ ਤੇ ਤਦ ਤੇਰੇ ਤਾਈ ਜੀ ਨਾ ਉਹਦਾ ਪਤਾ ਲੈਣ ਗਏ ਆ, ਤੇ ਇਹਨੂੰ ਵਿਚਾਰੀ ਨੂੰ ਕਿੱਥੇ ਲਿਜਾਣਾ ਸੀ, ਤੈਨੂੰ ਪਤਾ ਹੀ ਹੈ ਇਹਦਾ, ਬੱਸ ਤੋਂ ਨਾ ਡਰਦੀ ਹੈ। ਤੇ ਤੇਰੇ ਨਾ ਤਾਇਆ ਜੀ ਵੀ ਘਰ ਨਹੀਂ ਗਏ ਤੇ ਇਸ ਕਰਕੇ ਇਹਨੂੰ ਇੱਧਰ ਛੱਡ ਗਏ ਆ। ਦੋ ਦਿਨ ਦੀ ਸਾਰੀ ਗੱਲ ਹੈ। ਮੈਂ ਕਿਹਾ ਨਾਲੇ ਕਿਰਨ ਵੀ ਆਈ ਹੋਈ ਹੈ, ਉਹਦਾ ਦਿਲ ਲੱਗਾ ਰਹੇਗਾ ਤੇ ਅਸੀਂ ਛੱਡ ਜਾ।
ਇਹਦੇ ਨਾਲ ਮੇਰਾ ਦਿਲ ਲੱਗਣਾ? ਪਾਗਲ ਜੀ ਨਾ, ਚੁੱਪ ਕਰਨੀ।
ਤੀ ਨਹੀਂ ਲਾਈਨ।
ਮੇਰੀ ਗੱਲ ਸੁਣੋ ਮੰਮੀ, ਮੈਂ ਇੱਥੇ ਆਈ ਆ ਰੈਸਟ ਕਰਨ ਵਾਸਤੇ। ਆ ਸਹੁਰੇ ਘਰ ਘੱਟ ਖੱਪ ਖਾਨਾ ਵਾ, ਸਾਰੇ ਚੈਂ ਚੈਂ ਪੈ ਪੈ ਕਰਦੇ ਰਹਿੰਦੇ। ਤਾਂ ਕਰਕੇ ਮੈਂ ਇੱਥੇ ਆਈ, ਮੇਰਾ ਦਿਮਾਗ ਥੋੜਾ ਰਿਲੈਕਸ ਹੋ ਜਾਵੇ, ਚਾਰ ਦਿਨ ਮੈਂ ਆਪਣੀ ਮਾਂ ਵੱਲ ਲਾਵਾਂ। ਐਡਾ ਟੱਬਰ ਉੱਥੇ ਆ, ਭਾਵੇਂ ਨੌਕਰ ਚਾਕਰ ਲੱਗੇ ਆ, ਪਰ ਇਹਨਾਂ ਦੀ ਖੱਪ ਨਹੀਂ ਮੁੱਕਦੀ। ਆ ਤੁਸੀਂ ਇੱਕ ਖੱਪ ਇੱਥੇ ਰੱਖ ਲਈ ਆ।
ਇਸ ਤਰ੍ਹਾਂ ਨਹੀਂ ਕਹੀਦਾ, ਤੇਰੀ ਛੋਟੀ ਭੈਣ ਆ ਪੁੱਤਰ, ਤੂੰ ਕੀ ਕਰਦੀ ਪਈ? ਤੈਨੂੰ ਲਾਡ ਹੀ ਕਰਦੀ ਪਈ ਆ। ਵੇਖ ਫੇਰ ਕੀ ਹੋਇਆ, ਤੇ ਕਰਨ ਦੇ ਉਹਨੂੰ।
ਪਿੱਛੇ ਹੋਣੀ ਆ, ਕੀ ਪਾਗਲ ਜੀ ਨੂੰ ਘਰੇ ਲੈ ਆਂਦਾ ਜੇ। ਉਹ ਮੇਰੀ ਧਿਆਨ ਨਾਲ ਗੱਲ ਸੁਣ ਲਓ, ਆ ਬਾਰ-ਬਾਰ ਭੈਣ ਭੂਣ ਕਹਿਣਾ ਬੰਦ ਕਰ ਲਓ। ਉਹ ਮੇਰੀ ਨਹੀਂ ਕੋਈ ਭੈਣ ਭੂਣ, ਆ ਸ਼ਦੈਨ ਜੀ ਨੂੰ ਮੈਂ ਭੈਣ ਕਹਿ ਕੇ ਆਪਣਾ। ਤੂੰ ਪਿੱਛੇ ਹੋਣੀ ਜਰਾ।
ਤੇਰੀ ਚਾਚੀ ਕਿਉਂ ਛੱਡ ਕੇ ਗਈ ਇਹਨੂੰ ਮੇਰੇ ਕੋਲ? ਕਿਉਂਕਿ ਉਹਦਾ ਦਿਲ ਨਾ ਮੇਰੇ ਨਾਲ ਲੱਗ ਜਾਂਦਾ ਵਾ। ਵੇਖੀ ਮੇਰੇ ਨਾਲ ਕਿੱਡੀਆਂ ਸੋਹਣੀਆਂ ਨੇ ਗੱਲਾਂ ਕਰਨੇ, ਤੈਨੂੰ ਹੀ ਇਸ ਤਰ੍ਹਾਂ ਕਰਦੀ ਪਈ ਹੈ। ਉਹਨਾਂ ਨੂੰ ਪੁੱਤਰ ਵਿਸ਼ਵਾਸ ਹੈਗਾ ਵਾ, ਨਾ ਕਲਪ। ਕੋਈ ਗੱਲ ਨੀ, ਇਹਨੂੰ ਮੈਂ ਨਾ ਆਪਣੇ ਕਮਰੇ 'ਚ ਲੈ ਜਾਣੀ। ਚੱਲ ਆ ਜਾ ਰੀਤੀ ਪੁੱਤ, ਰਹਿਣ ਦੇ ਨੂੰ, ਰਹਿਣ ਦੇ ਕਿਰਨ ਨੂੰ।
ਨਹੀਂ ਨਹੀਂ ਪਈ।
ਕੰਮ ਵਾਲੀ ਦਾ ਪ੍ਰਬੰਧ ਹੋਇਆ ਕਿ ਨਹੀਂ ਹੋਇਆ?
ਲਾਣੀ ਹੈ ਤੂੰ?
ਉਹ ਤੇ ਨਹੀਂ ਹੋਇਆ ਤੇ ਕੋਈ ਗੱਲ ਨੀ, ਮੈਂ ਆਪੇ ਕਰ ਲਾਂਗੀ ਕੰਮ। ਤੈਨੂੰ ਵੀ ਰੱਖ, ਤੂੰ ਨੇਲ ਪਾਲਿਸ਼ ਲਾਣੀ ਹੈ ਨਾ, ਤੈਨੂੰ ਮੈਂ ਲਾ ਦਾਂਗੀ। ਇਸ ਤਰ੍ਹਾਂ ਤੂੰ ਆਉਂ ਕਰ, ਹਾਂ ਤੂੰ ਕੁਛ ਨਾ ਕਰ, ਇਹਨੂੰ ਨੇਲ ਪਾਲਿਸ਼ ਲਾ ਦੇ ਕੁੜੀ ਨੂੰ।
ਅੱਛਾ, ਕੰਮ ਵਾਲੀ ਦਾ ਪ੍ਰਬੰਧ ਨਹੀਂ ਹੋਇਆ?
ਹੂੰ।
ਨਾ।
ਹਾਂ। ਲੈ ਮੰਮੀ, ਸਾਡਾ ਤੇ ਸਾਰਾ ਮਸਲਾ ਹੀ ਸੋਲਵ ਹੋ ਗਿਆ।
ਮਸਲਾ ਸੋਲਵ ਹੋ ਗਿਆ? ਕਿਉਂ, ਕੋਈ ਕੰਮ ਵਾਲੀ ਮਿਲ ਗਈ ਤੈਨੂੰ?
ਲੈ, ਕੰਮ ਵਾਲੀ ਤੇ ਮਿਲ ਗਈ। ਉਹ ਗੱਲ ਨਹੀਂ ਸੁਣੀ ਤੁਸੀਂ? ਬਗਲ ਮੇ ਸ਼ੋਰਾ ਤੇ ਸ਼ਹਿਰ ਮੇ ਢਿੰਡੋਰਾ।
ਕੀ ਮਤਲਬ ਤੇਰਾ?
ਮਤਲਬ ਇਹ, ਕੰਮ ਵਾਲੀ ਤੇ ਸਾਡੇ ਲਾਗੇ ਹੀ ਬੈਠੀ ਆ, ਆਪਾਂ ਹੈ ਬਾਹਰ ਜਾ ਜਾ ਕੇ ਕੰਮਾਂ ਵਾਲੀਆਂ ਲੱਭਣ ਨੇ।
ਲਾਗੇ ਬੈਠੀ ਹੈ? ਕਿੱਥੇ ਲਾਗੇ ਬੈਠੀ? ਲਾਗੇ ਤੇ ਮੇਰੇ ਤੂੰ ਬੈਠੀ ਹੈ ਜਾਂ ਇਹ ਬੈਠੀ ਹੈ।
ਬਸ ਫਿਰ ਆ ਜਿਹੜੀ ਪਾਗਲ ਜੀ ਬੈਠੀ ਆ ਨਾ, ਇਹਨੂੰ ਹੀ ਹੁਣ ਆਪਾਂ ਕੰਮ ਵਾਲੀ ਬਣਾ ਲੈਣਾ।
ਕਿਰਨ। ਐਪਲ।
ਤੇਰਾ ਦਿਮਾਗ ਠੀਕ ਏ? ਇਹਦੇ ਕੋਲ ਕੰਮ ਕਰਾਣਾ ਈ? ਜਿਹਨੇ ਤੇਰੀ ਤਾਈ ਜੀ ਨੂੰ ਜਾ ਕੇ ਕਹਿਤਾ ਨਾ ਕਿ ਮੇਰੇ ਕੋਲ ਚਾਚੀ ਨੇ ਸਾਰਾ ਘਰ ਦਾ ਕੰਮ ਕਰਾਇਆ ਵੈ ਤੇ ਕਿਰਨ ਦੀਦੀ ਨੇ ਕਰਾਇਆ ਵੈ, ਤੇ ਤੇਰੀ ਤਾਈ ਕੀ ਸੋਚੇਗੀ ਮੇਰੇ ਵੱਲੋਂ? ਉਹਨੂੰ ਮੇਰੇ ਤੇ ਵਿਸ਼ਵਾਸ ਹੈ।
ਤਾਈ ਕੀ ਸੋਚੇਗੀ?
ਆਹੋ।
ਤਾਈ ਨੂੰ ਦੱਸਣਾ ਕਿੰਨੇ ਆ? ਆ ਪਾਗਲ ਨੇ।
ਕਿਰਨ, ਮੇਰਾ ਪੁੱਤਰ, ਨਾ ਕਿਹਾ ਪਾਗਲ।
ਮੰਮੀ ਚੁੱਪ ਕਰ ਜੋ। ਇਹਨੂੰ ਤੇ ਸਵੇਰੇ ਜੋ ਖਾਧਾ ਵਾ ਸ਼ਾਮੀ ਉਹ ਭੁੱਲ ਜਾਂਦਾ, ਇਹਨੇ ਕੀ ਦੱਸਣਾ ਕਿਸੇ ਨੂੰ? ਜੇ ਦੱਸ ਵੀ ਦਊਗੀ, ਆਪਾਂ ਕਹਿ ਦਾਂਗੇ ਆ ਮਾੜਾ ਮੋਟਾ ਇੱਕ ਗਲਾਸ ਹੀ ਚੁੱਕ ਕੇ ਰੱਖਿਆ। ਤਾਈ ਨੂੰ ਤੇ ਤੁਹਾਡੇ ਤੇ ਪੂਰਾ ਵਿਸ਼ਵਾਸ ਆ। ਧਿਆਨ ਨਾਲ ਸੋਚੋ, ਕੰਮ ਵਾਲੀ ਸਾਡੇ ਕੋਲ ਕੋਈ ਵੀ ਨਹੀਂ ਹੈਗੀ। ਐਡਾ ਵੱਡਾ ਘਰ ਆ, ਨਾ ਕੰਮ ਤੁਸੀਂ ਕਰ ਸਕਦੇ ਜੇ ਸਾਰਾ, ਤੇ ਨਾ ਮੈਨੂੰ ਤੇ ਆਦਤ ਹੀ ਨਹੀਂ ਹੈਗੀ। ਤੁਹਾਡਾ ਵੀ ਮੈਨੂੰ ਪਤਾ ਵਾ। ਤੇ ਰਹਿ ਗਈ ਫਿਰ ਆ ਪਾਗਲ ਹੀ। ਕਿਉਂ ਨਾ ਇਹਦਾ ਆਪਾਂ ਫਾਇਦਾ ਲਈਏ, ਇਹਨੂੰ ਲਾਈਏ ਕੰਮ ਤੇ, ਇਹਨੂੰ ਨਹੀਂ ਕੁਛ ਪਤਾ ਲੱਗਣਾ। ਚਲੋ ਹੋ ਜਾਓ ਸਟਾਰਟ।
ਕਿਰਨ, ਮੇਰੀ ਗੱਲ ਸੁਣ, ਆਦਾ ਨਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਅਸੀਂ। ਅੱਜ ਤੱਕ ਅਦੀ ਭਰਜਾਈ ਨੇ ਇਹਦੇ ਕੋਲ ਕਦੀ ਕੰਮ ਨਹੀਂ ਕਰਾਇਆ, ਅਦੀ ਮਾਂ ਨੇ ਇਹਦੇ ਕੋਲ ਕੰਮ ਨਹੀਂ ਕਰਾਇਆ, ਤੇ ਤੈਨੂੰ ਤਾਏ ਆਪਣੇ ਦਾ ਪਤਾ ਹੀ ਹੈ, ਉਹਨੇ ਕਿੰਨੀਆਂ ਲਾਡਾਂ ਵਿੱਚ ਰੱਖਿਆ ਇਹਨੂੰ। ਇਸ ਤਰ੍ਹਾਂ ਨਾ ਕਹਿ ਪੁੱਤਰ, ਨਹੀਂ ਸ਼ੋਭਾ ਦਿੰਦੀ ਇਹੋ ਜਿਹੀਆਂ ਸਾਨੂੰ ਚੀਜ਼ਾਂ ਕਿ ਕੁੜੀ ਸਾਡੇ ਕੋਲ ਦੋ ਦਿਨ ਆਏ ਆ, ਅਸੀਂ ਉਹਦੇ ਕੋਲ ਘਰ ਦਾ ਕੰਮ ਕਰਾਈਏ।
ਓ ਮੰਮੀ, ਮੇਰੀ ਭੋਲੀ ਮੰਮੀ, ਫੇਰ ਕੰਮ ਕਿੰਨੇ ਕਰਨਾ? ਕੱਪੜੇ ਪਏ ਆ, ਸਫਾਈਆਂ ਹੋਣ ਵਾਲੀਆਂ ਪਈਆਂ ਵਾ। ਇੱਕ ਵਾਰੀ ਇਮੋਸ਼ਨਲੀ ਨਹੀਂ, ਦਿਮਾਗ ਨਾਲ ਸੋਚੋ, ਦਿਮਾਗ ਯੂਜ਼ ਕਰੋ।
ਦਿਮਾਗ
ਘਰ ਦਾ ਬੜਾ ਕੰਮ ਪਿਆ ਵਾ, ਕੰਮ ਵਾਲੀ ਨੇ ਅੱਠ ਦਿਨ ਆਣਾ ਨਹੀਂ ਆ। ਦੋ ਚਾਰ ਦਿਨ ਤੇ ਇਹਦੇ ਨਾਲ ਗੁਜ਼ਾਰਾ ਕਰੀਏ, ਬਾਅਦ ਦੀ ਬਾਅਦ ਚੋਂ ਵੇਖੀ ਜਾਏਗੀ।
ਕਿਰਨ।
ਮੈਨੂੰ ਨਹੀਂ ਆ ਪਤਾ, ਪਰ ਮੈਂ ਕੀ ਕਵਾਂ ਉਹਦੇ ਕੋਲੋਂ ਕੰਮ ਕੰਮ ਮੈਂ ਕਰ ਲਾਂਗੀ ਪੁੱਤ, ਤੂੰ ਆਰਾਮ ਨਾਲ ਬਹਿ।
ਉਹ ਮੰਮੀ, ਤੁਹਾਡੇ ਕੋਲ ਕੋਈ ਕੰਮ ਨਹੀਂ ਹੋਣਾ, ਦਿਮਾਗ ਨਾਲ ਸੋਚੋ। ਇਹਨੂੰ ਲਾਓ ਹੁਣ ਪੋਚੇ ਮਾਰਨ ਤੇ।
ਨੀਨੀ ਆਈ ਤਾਤੀ।
ਕੋਈ ਨਹੀਂ, ਚੀਜ਼ ਖਾਣੀ ਆ ਤੂੰ?
ਨੀਨੀ ਆਈ। ਹਾਂ ਚੀਜੀ ਚਾਕਲੇਟ।
ਹਾਂ, ਚਾਕਲੇਟ ਖਾਣੀ ਆ?
ਚਿੱਚ।
ਤੈਨੂੰ ਮੈਂ ਦੋ ਚਾਕਲੇਟਾਂ ਲੈ ਕੇ ਦਊਂਗੀ। ਹਾਂ, ਦੋ ਚਾਕਲੇਟਾਂ ਦੇ ਬਦਲੇ ਬਸ ਤੂੰ ਪੋਚਾ ਲਾਣਾ ਵਾ।
ਪੁੱਤਾ।
ਆਹੋ, ਬਸ ਫੜ ਕੇ ਮਾੜਾ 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 ਸਾਫ਼ ਕਰਨਾ। ਜਾ ਪੋਚਾ ਲੈ ਕੇ ਆ, ਫੇਰ ਤੈਨੂੰ ਦੋ ਚਾਕਲੇਟਾਂ ਲੈ ਕੇ ਦਊਂਗੀ।
ਦੋ ਚੋਕਲੇਟਾਂ ਪੁੱਤਾ।
ਹਾਂ, ਪੋਚਾ, ਜਾ ਮੇਰਾ ਪੁੱਤ, ਪੋਚਾ ਲੈ ਕੇ ਆ। ਜਾ ਜਾ, ਭੱਜ ਜਾ ਭੱਜ ਜਾ ਭੱਜ ਜਾ, ਜਲਦੀ ਲੈ ਕੇ ਆਈ, ਜਲਦੀ ਜਲਦੀ।
ਕਿਰਨ, ਨਹੀਂ ਚੰਗਾ ਲੱਗਦਾ ਪੁੱਤਰ।
ਚਲੋ ਫਿਰ ਤੁਸੀਂ ਕਰ ਲਓ ਪੋਚਾ ਤੇ ਧੋ ਲਓ ਜਿਹੜੇ ਪੰਡ ਕੱਪੜੇ ਪਏ ਆ। ਹੋਣਾ ਤੁਹਾਡੇ ਕੋਲ ਵੀ ਨਹੀਂ ਆ। ਸੋਚ ਲਓ ਧਿਆਨ ਦੇ ਨਾਲ, ਕੰਮ ਸਾਰਾ ਤੁਹਾਨੂੰ ਕਰਨਾ ਪੈਣਾ ਜੀ। ਚਲੋ ਫਿਰ ਹੋ ਜਾਓ ਸਟਾਰਟ।
ਚੱਲ ਚੱਲ ਕਰਵਾ ਲੈ।
ਚਲੋ ਪੋਚਾ ਤੇ ਲਿਆਉਣ ਦੋ, ਫੇਰ ਵੇਖਦੇ ਹਾਂ।
ਦੀਦੀ, ਹਾਂ, ਇਹ ਸਾਫ਼ ਕਰ ਲੈ, ਚੱਲ। ਇਹ ਮੈਂ ਰੱਖ ਦਿੰਦੀ। ਇਹ ਬੈਗ ਚੁੱਕ ਕੇ ਉੱਥੇ ਰੱਖ ਦੇ।
ਤਾਤੀ ਕਿੱਥੇ?
ਉੱਥੇ ਉੱਥੇ ਰੱਖ ਦੇ, ਉੱਥੇ। ਹਾਂ ਹਾਂ ਹਾਂ, ਲੈ ਬਸ ਬਸ, ਇਹ ਝਾੜੂ ਫੇਰ ਦੇ, ਇਹ ਝਾੜੂ।
ਇੱਥੇ। ਚਾਹੂ।
ਹਾਂ ਹਾਂ
ਚਾਹੂ।
ਹਾਂ ਹਾਂ, ਇੱਧਰ ਇੱਧਰ, ਇਹ ਇਹ ਸਾਫ਼ ਕਰ ਦੇ।
ਇੱਥੇ ਇੱਥੇ।
ਹਾਂ ਹਾਂ ਹਾਂ, ਇੱਧਰ ਫੇਰ ਦੇ ਪੁੱਤ ਝਾੜੂ।
ਇੱਥੇ।
ਹਾਂ, ਚੱਲ ਚੱਲ।
ਤਾਤੀ ਤਾਤੀ, ਬੜਾ ਮਜ਼ਾ ਆਉਂਦਾ ਬੜਾ। ਆ ਆ ਜਿਹੜੀ ਤਾਈ ਆ ਨਾ ਤਾਈ, ਅੱਜ ਤਾਂ ਬਤਾ ਦੇਣੀ ਆਪਾਂ, ਤਾਂ ਬਤਾ ਦੇਣੀ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ। ਹਾਂ, ਪੈ ਪੈ ਕਿਤੇ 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 ਕਿਤੇ।
ਚੱਲ ਲੈ ਲੈ ਲੈ, ਕਰ ਲੈ, ਕਰ ਲੈ ਮੇਰਾ ਪੁੱਤ। ਤੂੰ ਤਾਂ ਪੁੱਤ ਹੀ ਬੜਾ ਸਿਆਣਾ ਮੇਰਾ, ਮੇਰਾ ਸਾਰਾ ਕੰਮ ਕਰ ਲੈਂਦਾ।
ਇੱਥੇ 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 ਇੱਥੇ।
ਹਾਂ
ਦੰਦਾ ਦੰਦਾ। ਆਏ, ਮੈਂ ਤੱਤਦੀ, ਮੈਂ ਤੱਤਦੀ।
ਦੀਦੀ, ਖੜੀ ਹੋ ਮੇਰਾ ਪੁੱਤ, ਖੜੀ।
ਤਾਤੀ, ਮੈਂ ਤੱਤਦੀ।
ਮੇਰੀ ਗੱਲ ਸੁਣ, ਦੋ ਖੜੀ ਹੋ।
ਹਾਂ, ਕਿਉਂ?
ਤੂੰ ਤੂੰ ਚੋਕਲੇਟਾਂ ਲੈਣੀ ਆ ਨਾ, ਉੱਠ।
ਤੂੰ ਚੋਕਲੇਟ।
ਹਾਂ ਹਾਂ, ਮੇਰਾ ਪੁੱਤ ਥੱਕਣਾ ਨਹੀਂ ਹੈਗਾ।
ਹੂੰ ਹੂੰ।
ਹੁਣ ਸਫਾਈ ਬੋਕਰ ਮਾਰ ਲਈ ਨਾ, ਹੁਣ ਨਾ ਪੋਚੇ ਲਾ ਲੈ, ਫਿਰ ਫਟਾਫਟ ਬਾਜ਼ਾਰ ਜਾ ਕੇ ਨਾ ਤੇ ਮੈਂ ਟੂ ਟੂ ਚੋਕਲੇਟਾਂ ਲੈ ਕੇ ਦਿੰਦੀ ਆ ਮੇਰਾ ਪੁੱਤ।
ਪੁੱਤਾ।
ਹਾਂ, ਪੋਚਾ ਪੋਚਾ।
ਦੀਦੀ, ਕੀ ਕੀ ਕਰਦੇ ਪਏ ਹੋ? ਬਾਈ ਬਾਈ, ਦੀਦੀ, ਦੀਦੀ ਜੀ, ਮੈਂ ਪੋਤਾ।
ਨਹੀਂ, ਗੱਲ ਸੁਣ ਮੇਰੀ ਜਰਾ। ਨਹੀਂ ਸ਼ਦੈਣੇ, ਆ ਸਰਾਣੇ ਸਹੀ ਕਰ।
ਕੀ? ਐ?
ਆਹੋ, ਚੰਗੀ ਤਰ੍ਹਾਂ ਲਾ ਦੇ। ਪਰਸ ਵੱਲ ਧਿਆਨ ਨਾ ਦੇ, ਸਰਾਣੇ ਸਹੀ ਕਰ। ਨਹੀਂ ਨਹੀਂ, ਆ ਫੜਾ ਦੇ ਮੇਰਾ ਪਰਸ। ਪਾਗਲ ਜੀ। ਨਹੀਂ, ਫੜਾ ਇੱਧਰ।
ਟੀ ਹੈ।
ਮੈਂ ਕੰਨ ਤੇ ਲਾਣੀ ਜਲਦੀ। ਚਾਕਲੇਟ ਲੈਣੀ ਕਿ ਨਹੀਂ ਲੈਣੀ?
ਦੋ ਦੋ।
ਇੱਥੇ ਰੱਖ ਸਮਾਨ ਜਲਦੀ।
ਠੀਕ ਹੈ।
ਚੰਗੀ ਤਰ੍ਹਾਂ ਪੋਚਾ ਲਾ, ਚੰਗੀ ਤਰ੍ਹਾਂ।
ਦਦਾ ਇੱਥੇ।
ਨਹੀਂ, ਜਾ ਪਰਾਂ।
ਚੱਪਲ।
ਉਹ ਚੱਲ ਚੱਲ ਚੱਲ, ਪੋਚਾ ਪੋਚਾ ਲਾ।
ਚੱਪਲ। ਚੱਪਲ।
ਮੈਂ ਕੰਨ ਤੇ ਮਾਰਨੀ ਜ਼ਿਆਦਾ ਕੀਤੀ ਨਾ, ਇੱਕ ਲਾ ਦੇਣੀ ਕੰਨ ਦੇ ਉੱਤੇ। ਜਲਦੀ ਪੋਚਾ ਲਾ।
ਅੱਤਾ ਅੱਤਾ ਅੱਤਾ।
ਆਹ ਵੱਡੀ ਸ਼ਦੈਣ ਜੀ ਕਿੱਥੋਂ ਪੱਲੇ ਪੈ ਗਈ। ਸਾਡੇ ਸਿਰ ਪੀੜ ਹੋਣ ਲੱਗ ਪਈ ਇਹਨੂੰ ਦੋ ਮਿੰਟ ਵਾਸਤੇ ਕਰਨ। ਨਹੀਂ, ਗੋਲ ਗੋਲ ਕਿੱਥੇ ਘੁੰਮੀ ਜਾਨੀ ਆ? ਇੱਧਰ ਆ ਕੇ ਪੋਚਾ ਲਾ। ਆ ਉੱਤੇ ਪੋਚੇ ਦੇ ਉੱਤੇ ਚੜੀ ਜਾਨੀ। ਆ, ਪੋਚਾ ਅੱਗੇ ਨੂੰ ਲਾ ਤੇ ਪਿੱਛੇ ਨੂੰ ਦਫਾ ਜਾ ਇੱਧਰੋਂ ਦੀ।
ਤਿੱਤੇ। ਤੂੰ ਰੇਲ ਗੱਡੀ ਆ ਗਈ ਤੂੰ।
ਹਾਏ ਰੱਬਾ, ਆ ਕਿਹੜੀ ਪਾਗਲ ਜੀ ਸ਼ਦੈਣ ਜੀ ਲੈਂਦੀ ਮੰਮੀ ਨੇ ਘਰੇ। ਉਹ ਮੈਂ ਦਿਮਾਗ ਰਿਲੈਕਸ ਕਰਨ ਆਈ ਆ ਇੱਥੇ। ਇਹ ਆਹ ਮੰਮੀ ਵੀ ਨਾ, ਕੰਮ ਕਰਾਉਣ ਨੂੰ ਕਿਹਾ ਸੀਗਾ, ਕੰਮ ਵੀ ਨੀ ਮੰਮੀ ਕੋ ਕਰਾਇਆ ਜਾਂਦਿਆ। ਹੱਦ ਹੋ ਗਈ ਸ਼ਦੈਣ।
ਮਾਂਜ ਲਏ ਭਾਂਡੇ?
ਚਾਚੀ, ਮੇਰੇ ਹੱਥ ਦਰਦ ਦਰਦ ਹੁੰਦੇ ਮੇਰੇ ਹੱਥ।
ਕੋਈ ਗੱਲ ਨਹੀਂ ਪੁੱਤਰ।
ਮੈਂ ਤਦੀ ਵੀ ਇੰਨਾ ਕੰਮ ਨਹੀਂ ਕੀਤਾ ਤਦੀ ਮੇਰੀ ਮੰਮੀ ਨੇ ਕੰਮ ਹੀ ਨਹੀਂ ਕਰਾਇਆ ਤਦੀ। ਉਂਦਲਾਂ ਉਂਦਲਾਂ ਦਰਦ ਹੋਣ ਪਿਆ ਮੇਰੀਆਂ। ਆ ਦੇ ਦੋ ਚਾਕਲੇਟ ਕਿੱਤੇ।
ਬੇਟਾ, ਘਰ ਦਾ ਕੰਮ ਕਰੀਦਾ ਹੁੰਦਾ ਵਾ। ਘਰ ਦਾ ਕੰਮ ਕਰਕੇ ਕੋਈ ਬੰਦਾ ਥੱਕਦਾ ਥੋੜੀ ਆ। ਤੇਰਾ ਵਿਆਹ ਵੀ ਕਰਨਾ ਵੈ, ਅਸੀਂ ਸਭ ਕੁਝ ਕਰਨਾ ਵੈ, ਤੇ ਕੰਮ ਕਰਨਾ ਚਾਹੀਦਾ ਵੈ ਘਰ ਦਾ।
ਹੂੰ।
ਤੂੰ ਚੋਕਲੇਟਾਂ ਖਾਣੀ ਆ ਨਾ, ਤੈਨੂੰ ਮੈਂ ਲਿਆ ਦਾਂਗੀ। ਹੁਣ ਨਾ ਰੋਟੀ ਬਣਾਉਣੀ ਹੈ ਤੇ ਮੈਂ ਰੋਟੀ ਬਣਾਉਣੀ ਹੈ, ਤੂੰ ਦੀਦੀ ਨੂੰ ਦੇ ਦੇ, ਕਿਰਨ ਦੀਦੀ ਨੂੰ।
ਠੀਕ ਹੈ।
ਠੀਕ ਹੈ, ਦੇ ਦੇਂਗੀ।
ਮੰਮੀ, ਉਹ ਕਿੱਥੇ ਗਈ ਸ਼ਦੈਣ? ਕਰਾ ਲਿਆ ਜੇ ਕੰਮ ਉਹਦੇ ਕੋਲ ਸਾਰਾ?
ਕੰਮ ਤੇ ਪੁੱਤਰ ਉਹਨੇ ਸਾਰਾ ਕਰ ਦਿੱਤਾ, ਪਰ ਮੈਨੂੰ ਨਾ ਸਹੀ ਨਹੀਂ ਲੱਗਦਾ ਪਿਆ।
ਉਹ ਕੀ ਨਹੀਂ ਸਹੀ ਲੱਗਣ ਦਿਆ? ਕੀ ਨਹੀਂ ਸਹੀ ਲੱਗਣ ਦਿਆ?
ਸਾਰਾ ਕੰਮ ਉਹਨੇ ਘਰ ਦਾ ਕਰਤਾ, ਭਾਂਡੇ, ਸਫਾਈਆਂ, ਕੱਪੜੇ, ਇੱਥੋਂ ਤੱਕ ਕਿ ਆਟਾ ਵਗੈਰਾ ਗੁੰਨ ਕੇ ਵੀ ਰੱਖ ਦਿੱਤਾ ਈ।
ਤੇ ਫਾਇਦਾ ਤੇ ਸਾਡਾ ਹੀ ਹੋਇਆ, ਨਹੀਂ ਤੇ ਸਾਰਾ ਘਰ ਦਾ ਕੰਮ ਤੁਹਾਨੂੰ ਕੱਲਿਆਂ ਨੂੰ ਕਰਨਾ ਪੈਣਾ ਸੀਗਾ, ਹਨਾ? ਕ-
ਉਹ ਤੇ ਹੈ ਹੀ ਹੈ, ਕਰਨਾ ਤੇ ਪੈਣਾ ਸੀ, ਪਰ ਚੰਗਾ ਲੱਗਦਾ ਸੀ ਉਹਨੂੰ।
ਚੰਗਾ ਕਿਉਂ ਨਹੀਂ ਲੱਗਦਾ?
ਉਹ ਨਾ ਕੁੱਕਰ ਰੱਖਦੀ ਪਈ ਸੀ ਉੱਥੇ, ਹੱਥ ਵਗੈਰਾ ਨੱਪੀ ਜਾਣ ਡਈ, ਚਾਚੀ ਚਾਚੀ ਮੇਰੇ ਹੱਥ ਬਹੁਤ ਦਰਦ ਹੋਣ ਡੇ, ਮੈਂ ਘਰ ਕਦੀ ਕੰਮ ਨਹੀਂ ਕੀਤਾ।
ਉਹ ਛੱਡੋ ਮੰਮੀ, ਫਾਇਦਾ ਲਓ, ਕੰਮ ਤੁਹਾਡਾ ਹੋ ਗਿਆ ਸਾਰਾ। ਇਹ ਸੋਚੋ, ਨਹੀਂ ਤੇ ਸਾਰਾ ਤੁਹਾਨੂੰ ਆਪ ਕੰਮ ਕਰਨਾ ਪੈਣਾ ਸੀਗਾ।
ਕਿਰਨ, ਇਹ ਤੇ ਤੇਰੀ ਗੱਲ ਬਿਲਕੁਲ ਸਹੀ ਹੈ। ਅੱਜ ਦਾ ਤੇ ਸਰ ਗਿਆ, ਕੱਲ੍ਹ ਦਾ ਕਿੱਥੋਂ ਕਰਾਂਗੇ? ਕੱਲ੍ਹ ਤੇ ਤੇਰੀ ਤਾਈ ਨੇ ਆ ਜਾਣਾ ਮੈਂ ਘਰ, ਤੇ ਕੰਮ ਵਾਲੀ ਨੇ ਤੇ ਹਫਤਾ ਨਹੀਂ ਆਣਾ, ਤੇ ਕੀ ਕਰਾਂਗੇ ਹੁਣ ਅਸੀਂ?
ਉਹ ਮੰਮੀ, ਅੱਜ ਦਾ ਤੇ ਕਰਾਓ ਕੰਮ ਤੇ ਕੱਲ ਦਾ ਵੀ ਤੇ ਅੱਧਾ ਕਰ ਹੀ ਦਊਗੀ, ਬਾਅਦ ਚੋਂ ਦੀ ਬਾਅਦ ਚੋਂ ਵੇਖੀ ਜਾਊਗੀ, ਉਦੋਂ ਆਪਾਂ ਕੀ ਕਰਨਾ। ਹੁਣ ਤੇ ਕੰਮ ਲਓ ਮੈਡਮ ਕੋਲੋਂ।
ਚੱਲ ਦੇਖਦੀ, ਜਦ ਇਸ ਤਰ੍ਹਾਂ ਕਰੀ, ਤਾਈ ਤੇਰੀ ਆਏਗੀ ਤੇ ਤਾਈ ਨੂੰ ਕਹਿ ਦੀ ਮੇਰਾ ਇਹਦੇ ਨਾਲ ਦਿਲ ਲੱਗਾ ਹੋਇਆ ਵਾ, ਇਹਨੂੰ ਉੱਥੇ ਹੀ ਛੱਡ ਜਾਓ ਦੋ ਚਾਰ ਦਿਨ, ਜਿੰਨੀ ਦੇਰ ਮੈਂ ਰਹਿੰਦੀ ਆ ਉਨੀ ਦੇਰ ਰਹਿ ਰਹਿ ਲਵੇਗੀ। ਨਾਲੇ ਨਾ ਮੈਨੂੰ ਬਾਜ਼ਾਰੋਂ ਘੁਮਾ ਫਿਰਾ ਲਿਆਵਾਂਗੀ, ਇਹਨੂੰ ਡੋਸਾ ਖਵਾ ਲਿਆਵਾਂਗੀ। ਤੈਨੂੰ ਪਤਾ ਵਾ ਇਹਨੂੰ ਘੁੰਮਣ ਦਾ ਸ਼ੌਂਕ ਹੈ, ਇੱਕ ਝੂਟਾ ਦਵਾ ਲਿਆਈ ਐਕਟਿਵਾ ਦੇ ਉੱਤੇ, ਉਹਨੇ ਇਹਦੇ 'ਚ ਹੀ ਖੁਸ਼ ਹੋਏ ਨਾ ਤੇ ਅਸੀਂ ਕੰਮ ਕਰਵਾ ਕੇ ਖੁਸ਼ ਹੋਏ ਨਾ, ਸਾਡਾ ਨਾਲੇ ਸਰ ਜਾਏਗਾ।
ਨਹੀਂ, ਬਿਲਕੁਲ ਸਹੀ ਕਹਿਤਾ ਤੁਸੀਂ।
ਸਹੀ ਕਿਹਾ ਨਾ ਮੈਂ?
ਨਾਲੇ ਇੱਕ ਕੰਮ ਹੋਰ ਕਰਾਂਗੇ, ਜਦੋਂ ਇਹ ਸ਼ਦੈਨ ਦੀ ਜਾਊਗੀ ਨਾ, ਪੰਜ ਛੇ ਸੌ ਦਾ ਸੂਟ ਲਿਆ ਦਾਂਗੇ, ਨਾਲੇ ਪੰਜ ਸੌ ਉੱਤੇ ਰੱਖ ਦਾਂਗੇ, ਤਾਈ ਵੀ ਖੁਸ਼ ਤੇ ਆ ਪਾਗਲ ਜੀ ਵੀ ਖੁਸ਼।
ਦੱਸ। ਇਹ ਤੇ ਸਭ ਤੋਂ ਵਧੀਆ ਗੱਲ ਕੀਤੀ ਤੂੰ। ਇਸ ਤਰ੍ਹਾਂ ਕਰੀ ਹਾਂ, ਤੂੰ ਆਪਣਾ ਸਮਾਨ ਲੈਣ ਜਾਣਾ ਨਾ, ਇਹਦੇ ਵਾਸਤੇ ਸੂਟ ਲੈ ਆਈ। ਤੈਨੂੰ ਪਤਾ ਵੈ ਚੱਲ ਰੱਲਿਆ ਮਕਰਨੇ ਫਰਾਕਾਂ ਹੀ ਪਾਉਂਦੀ ਆ, ਫਰਾਕ ਹੀ ਲੈ ਆਈ ਇੱਕ।
ਆਹੋ, ਕੋਈ ਵੇਖ ਲਾਂਗੀ ਸਸਤੀ ਸੁਸਤੀ ਜੀ, ਹੋਰ ਮੈਂ ਆਪਣੀ ਜਿੱਥੋਂ ਮੈਂ ਲਿਆਨੀ ਉੱਥੋਂ ਥੋੜਾ ਇਹਦਾ ਸਮਾਨ ਲੈ ਕੇ ਦੇਣਾ।
ਤੂੰ ਪਾਗਲ ਹੋ ਗਈ ਹੈ? ਲੈ ਆਈ, ਬਥੇਰੇ ਫੜੀਆਂ ਲੱਗੀਆਂ ਹੁੰਦੀਆਂ ਵਾ, ਉੱਥੋਂ ਬੜੀ ਸੋਹਣੀ ਫਰਾਕ ਮਿਲ ਜਾਣੀ ਹੈ। ਲੈ ਆਵੀਂ, ਤੈਨੂੰ ਮੈਂ ਦੇ ਦਾਂਗੀ ਪੰਜ ਸੌ ਰੁਪਈਆ, ਸਸਤੀ ਹੀ ਮਿਲ ਜਾਣੀ ਹੈ, ਮਹਿੰਗੀ ਨਹੀਂ ਮਿਲਣੀ।
ਚਲੋ ਠੀਕ ਆ ਮੰਮੀ ਫਿਰ।
ਚੱਲ ਜਾ ਤੇ ਹੁਣ ਤੂੰ ਆਰਾਮ ਨਾਲ ਬੈਠ ਜਾ ਤੇ ਉਹਨੂੰ ਭੇਜ ਤੇ ਥੋੜਾ ਜਿਹਾ ਕੰਮ ਮੈਂ ਕਰਵਾਵਾਂ।
ਆਹੋ ਠੀਕ ਆ, ਉਹਨੂੰ ਕਹੋ ਚਾਹ ਬਣਾ ਕੇ ਦੇਈ ਜਾਵੇ।
ਆਹ ਨਹੀਂ, ਚਾਹ ਮੈਂ ਆਪ ਬਣਾ ਲੈਣੀ ਆ ਤੇ ਉਸ ਤਰ੍ਹਾਂ ਭੇਜ ਦੇ, ਗੈਸ ਦਾ ਕੰਮ ਨਹੀਂ ਉਹਦੇ ਕੋਲੋਂ ਕਰਵਾਉਣਾ ਤੇ ਹੋਰ ਛੋਟਾ ਮੋਟਾ ਮੈਂ ਕਰਵਾ ਲੈਣੀ ਆ। ਹੈ ਓਕੇ।
ਠੀਕ ਆ ਮੰਮੀ।
ਕੀ ਦੇਖਦੀ ਪਈ ਐ?
ਦੀਦੀ, ਦੀਦੀ, ਚੋਕਲੇਟ ਤੂੰ ਤੂੰ ਚੋਕਲੇਟ
ਆਹੋ ਆਹੋ, ਉਹ ਨਹੀਂ ਪਾਗਲ ਜੀ, ਜੀ ਫੜਨੀ ਲਿਆ ਦਾਂਗੀ, ਜੇ ਇਸ ਤਰ੍ਹਾਂ ਕੀਤਾ ਮੈਂ ਲੈ ਕੇ ਨਹੀਂ ਦੇਣੀ ਚਾਕਲੇਟ।
ਤੂੰ ਅੱਤਾ।
ਲੈ ਮੰਮੀ, ਆਹ ਕੰਮ ਸਭ ਤੋਂ ਵਧੀਆ ਹੋ ਗਿਆ, ਸਾਰਾ ਕੰਮ ਆ ਪਾਗਲ ਜੀ ਕੋ ਕਰਵਾ ਲਿਆ ਅਰਮਾਨ ਦੇ ਨਾਲ।
ਵਧੀਆ ਹੋ ਗਿਆ,
ਵੇਖੋ ਕਿੰਨਾ ਵਧੀਆ ਲੱਗਣ ਦਿਆ, ਨਹੀਂ ਤੇ ਸਾਰਾ ਕੰਮ ਤੁਹਾਨੂੰ ਕਰਨਾ ਪੈਣਾ ਸੀ, ਇੰਨੀ ਸਾਫ਼ ਸਫਾਈ।
ਸਹੀ ਗੱਲ ਹੈ। ਪੂਰਾ ਘਰ ਲਿਸ਼ਕ ਗਿਆ ਈ, ਦੇਖ ਲੈ।
ਇਹ ਇਹ ਮੇਰਾ ਮੇਰਾ
ਲੈ
ਰਹਿਣ ਦੇ।
ਮੇਰਾ ਮੇਰਾ ਤੋਏ ਤੋਏ ਮੇਰਾ।
ਕੁਛ ਨਹੀਂ ਹੁੰਦਾ, ਖਿੱਚ ਖਿੱਚ।
ਦੀਦੀ, ਮੇਰਾ ਤੋਏ।
ਹਾਂ, ਓਹੋ
ਦੀਦੀ, ਮੇਰਾ ਤੋਏ ਮੀਆਂ।
ਦੇਖ ਲੈ,
ਪਾਗਲ ਜੀ ਤੇ ਹੈਗੀ, ਪਰ ਚੱਲ ਕੰਮ ਕੁਮ ਤੇ ਸਾਰੇ ਕਰ ਲੈਂਦੀ।
ਕੰਮ ਸਾਰਾ ਤੇਰੀ ਤਾਈ ਪਤਾ ਨੀ ਕਿੱਦਾਂ ਰਹਿ ਲੈਂਦੀ ਉਹਦੇ ਨਾਲ,
ਸਹੀ ਕਿਹਾ ਮੰਮੀ, ਆ ਏਡੀ ਪਾਗਲ, ਦਿਮਾਗ ਮੇਰਾ ਸਿਰ ਪੀੜ ਹੋਣ ਲੱਗ ਪਿਆ ਇੰਨੇ ਟਾਈਮ 'ਚ।
ਹਨਾ? ਤੇ ਤਾਈ ਕਿਸ ਤਰ੍ਹਾਂ ਕਰਦੀ ਹੋਈ?
ਤਾਈ ਕਿਵੇਂ ਰਹਿ ਲੈਂਦੀ ਇਹਦੇ ਨਾਲ, ਪਾਗਲ ਜੀ ਦੇ ਨਾਲ।
ਆ ਆ
ਮੇਰੀ ਗੱਲ ਸੁਣ, ਕੱਪੜੇ ਧੋਤੇ ਸੀ ਤੇ ਸੁੱਕਣੇ ਪਾਤੇ ਆ, ਤੇ ਲਾਣੇ ਕਿੰਨੇ ਸੀਗੇ?
ਆ। ਲਾਤੇ ਲਾਤੇ ਲਾਤੇ।
ਲਾਤੇ ਆ? ਲੈ, ਬੜੀ ਫਾਸਟ।
ਸਾਰਾ ਕੰਮ ਕਰ ਲੈਂਦੀ ਹੈ।
ਤੈ ਵੀ ਤਾਤੇ।
ਮੇਰੇ ਨਾ ਦੋ ਚਾਰ ਸੂਟ ਹੈਗੇ ਆ, ਉਹਨਾਂ ਨੂੰ ਪ੍ਰੈਸ ਕਰਦੀ ਚੰਗੀ ਤਰ੍ਹਾਂ।
ਪੈਚ।
ਆਹੋ।
ਅੱਦਾ।
ਹਾਂ, ਏਦਾਂ ਵੇਖ, ਤੈਨੂੰ ਨਾ ਆਪਾਂ ਸਾਰੇ ਕੰਮ ਦੀ ਜਾਂਚ ਪਤਾ ਕਿਉਂ ਸਿਖਾਉਂਦੇ ਆ? ਮੇਰੀ ਗੱਲ ਧਿਆਨ ਨਾਲ ਸੁਣ, ਆ ਮਹਿੰਦੀ ਲਾਣੀ ਨਾ ਤੂੰ ਵੀ, ਜੇ ਤੂੰ ਸਾਰਾ ਕੰਮ ਕਰੇਂਗੀ ਨਾ, ਤੇਰਾ ਵਿਆਹ ਕਰ ਦੇਣਾ, ਜਿਵੇਂ ਮੇਰਾ ਮੇਰੀ ਮੰਮੀ ਨੇ ਕੀਤਾ। ਫੇਰ ਉੱਥੇ ਮਹਿੰਦੀ ਲਾਣੀ ਆ, ਸੋਹਣੇ ਸੋਹਣੇ ਕੱਪੜੇ ਪਾਣੇ ਆ, ਲਿਪਸਟਿਕ ਲਾਵਾਂਗੇ, ਮੇਕਅਪ ਕਰਾਂਗੇ, ਘੜੀ ਵੀ ਮਿਲੂਗੀ ਟੱਚ ਵਾਲੀ।
ਠੀਕ ਹੈ। ਅੱਦਾ।
ਹਾਂ, ਐਪਲ ਦਾ ਫੋਨ ਵੀ ਮਿਲੂਗਾ।
ਠੀਕ ਹੈ। ਹਾਂ।
ਹਾਂ, ਸਾਰੇ ਕੰਮ ਕਰੇਂਗੀ ਫੇਰ ਹੀ ਹੋਣਾ ਈ।
ਠੀਕ ਹੈ, ਠੀਕ ਹੈ।
ਜੇ ਤੂੰ ਕਿਸੇ ਕੰਮ ਤੋਂ ਮਨਾ ਕੀਤਾ ਨਾ, ਤੇਰਾ ਨਹੀਂ ਵਿਆਹ ਕਰਨਾ।
ਠੀਕ ਹੈ, ਮੈਂ ਤਰੂੰਗੀ ਤਰੂੰਗੀ ਮੈਂ।
ਹੁਣ ਕੀ ਕਰਵਾਉਣਾ ਈ ਇਹਦੇ ਕੋਲ?
ਕੀ ਕਰਵਾਉਣਾ ਮੰਮੀ, ਪੈਰ ਕਟਵਾ ਲੈਨੇ। ਚੱਲ ਪੈਰ ਹੀ ਘੁੱਟ ਦੇ, ਵਿਹਲੀ ਬੈਠੀ।
ਮੇਰੇ ਹੱਥ ਹੱਥ ਦਰਦ ਹੁੰਦੇ, ਹੱਥ ਦਰਦ ਹੁੰਦੇ।
ਘੁੱਟਦੇ ਘੁੱਟਦੇ ਪੁੱਤ, ਥੋੜੀ ਘੁੱਟਦੇ ਥੋੜੀ।
ਤਾਤੀ, ਮੇਰੇ ਹੱਥ ਦਰਦ ਹੁੰਦੇ।
ਨੀ ਘੁੱਟ ਦੇ ਮਾੜੇ ਮਾੜੇ, ਕੁਛ ਨਹੀਂ ਹੁੰਦਾ। ਵਿਆਹ ਨਹੀਂ ਕਰਨਾ ਵਿਆਹ?
ਲਿਆ, ਮੈਂ ਚੋਕਲੇਟ ਵੀ ਲਿਆ ਕੇ ਦਿੰਨੀ ਆ।
ਹਾਂ।
ਆ ਇੱਥੇ ਵੀ ਕਰ, ਇੱਥੇ ਵੀ। ਵਿਆਹ, ਮਹਿੰਦੀ।
ਬੱਟ ਮੈਂ ਮੇਰੇ ਪੈਰ ਦਰਦ ਹੁੰਦੇ। Mummy, mummy, mummy,
ਹੂੰ।
ਮੰਮੀ, ਮੰਮੀ।
ਜੀ ਆ ਜਾਓ। ਇਹਦਾ ਤੇ ਦਿਲ ਹੀ ਬੜਾ ਲੱਗਾ ਹੋਇਆ ਜੇ, ਖੁਸ਼ੀ ਕਿੰਨੀ ਹੈਗੀ ਸੀ।
ਹਾਂ ਚੱਲੀ, ਹੁਣੇ ਮੈਨੂੰ ਚਾਕਲੇਟਾਂ ਜਿਹੀਆਂ ਲੈ ਕੇ ਦਿੱਤੀਆਂ, ਬੜਾ ਹੀ ਖੁਸ਼ ਕਹਿੰਦੀ ਮੈਂ ਥੱਲੇ ਹੀ ਬਹਿਣਾ, ਥੱਲੇ ਠੰਡੀ ਬੜੀ ਜਗ੍ਹਾ, ਏਸੀ ਲਾਇਆ ਵਾ ਨਾ ਵਿਚਾਰੀ, ਹਨਾ ਕਿੰਨਾ ਮਜ਼ਾ ਕਰਨ ਦੀ ਸੀ ਮੰਮੀ।
ਆਹ, ਠੰਡੀ ਜਗ੍ਹਾ। ਬਹੁਤ ਮਜ਼ਾ ਕਰਦੀ ਪਈ, ਇੰਨੀਆਂ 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 ਸੋਹਣੀਆਂ ਗੱਲਾਂ ਸੁਣਾਈਆਂ ਸਾਨੂੰ, ਸਾਡਾ ਤੇ ਦਿਲ ਲੱਗਾ ਹੋਇਆ ਇਹਦੇ ਬਗੈਰ।
ਹਾਂ
ਨਾਲੇ ਭੈਣ ਜੀ, ਤੁਸੀਂ ਤਾਂ ਦੋ ਦਿਨਾਂ ਨੂੰ ਆਉਣਾ ਸੀ, ਤੁਸੀਂ ਇੱਕ ਦਿਨ ਲਾ ਕੇ ਆ ਗਏ ਹੋ। ਕੀ ਹੋਇਆ ਜੀ? ਭੈਣ ਦਾ ਸਹੁਰਾ ਠੀਕ ਹੈ ਨਾ?
ਚੱਲ ਰਿਧੀ, ਚੱਲੀਏ ਆਪਣੇ ਘਰ, ਤੇਰਾ ਬੈਗ ਕਿੱਥੇ?
ਚਲੋ ਚਲੋ।
ਭੈਣ ਜੀ ਬੈਠੋ ਤਾਂ ਸਹੀ, ਤੁਸੀਂ ਆਏ ਜੇ, ਨਾਲੇ ਕੁੜੀ ਦਾ ਤਾਂ ਦਿਲ ਹੀ ਬੜਾ ਵਧੀਆ ਲੱਗਾ ਆ, ਨਾਲੇ ਇਹਨੇ ਇਹਦਾ ਕਿਰਨ ਦਾ ਵੀ ਦਿਲ ਲਾਇਆ ਹੋਇਆ ਵਾ।
ਹਾਂ
ਕਿਰਨ ਨੇ ਵੀ ਸਿਰਫ ਦੋ ਦਿਨ ਹੀ ਰਹਿਣਾ ਵਾ, ਦੋਨੇ ਭੈਣਾਂ ਭੈਣਾਂ ਇਕੱਠੀਆਂ ਰਹਿਣਗੀਆਂ।
ਹਾਂ। ਨਾਲੇ ਮੇਰੇ ਨਾਲ ਘੁੰਮੇ ਫਿਰੇਗੀ, ਐਕਟਿਵਾ ਤੇ ਜਾਏਗੀ, ਖਾਏ ਪੀਏਗੀ, ਕਿੰਨਾ ਮਜ਼ਾ ਕਰੂਗੀ।
ਹਾਂ,
ਚਾਰ ਕੁ ਦਿਨ ਇਹਨੂੰ ਰਹਿਣ ਦੇ ਇੱਥੇ ਵਿਚਾਰੀ ਨੂੰ।
ਨਾਲੇ ਨਾ ਹਜੇ ਉਹਨੇ ਨਾ ਕਿਰਨ ਨੇ ਨਾ ਦੇ ਕੱਪੜੇ ਲੈਣ ਵੀ ਜਾਣਾ ਵਾ।
ਹਾਂ ਸਹੀ ਕਿਹਾ।
ਬਸ ਕਰੋ ਡਰਾਮੇ, ਜਿੰਨੇ ਡਰਾਮੇ ਕਰ ਲਏ ਸੀ ਤੁਸੀਂ ਮਾਵਾਂ ਧੀਆਂ ਨੇ, ਮੈਂ ਸਾਰੇ ਸੁਣ ਲਏ ਆ। ਜੇ ਮੈਂ ਵਿਸ਼ਵਾਸ ਕਰਕੇ ਆਪਣੀ ਕੁੜੀ ਤੁਹਾਡੇ ਕੋਲ ਛੱਡ ਹੀ ਗਈ ਆ, ਤੇ ਤੁਸੀਂ ਉਹਦੇ ਕੋਲ ਸਾਰੇ ਘਰ ਦਾ ਕੰਮ ਕਰਵਾਇਆ ਤੇ ਕਿੰਨੀਆਂ ਖੁਸ਼ ਹੋਣ ਡਈਆਂ ਜੇ। ਤੁਹਾਨੂੰ ਦੋਵਾਂ ਨੂੰ ਸ਼ਰਮ ਨਹੀਂ ਆਈ ਕਿ ਇਸ ਤਰ੍ਹਾਂ ਦੇ ਬੱਚੇ ਨਾਲ ਕੀ ਕਰਨ ਡਏ ਜੇ? ਉਹਨੂੰ ਤੇ ਆਪਣੀ ਹੋਸ਼ ਨਹੀਂ ਹੈਗੀ ਤੇ ਤੁਸੀਂ ਇਹੋ ਜਿਹੇ ਬੱਚੇ ਦਾ ਨਜਾਇਜ਼ ਫਾਇਦਾ ਚੁੱਕਿਆ, ਉਹਦੇ ਕੋਲ ਘਰ ਦਾ ਕੰਮ ਕਰਵਾਇਆ। ਮੰਜੂ, ਤੂੰ ਤੇ ਸਮਝਦਾਰ ਆ ਨਾ, ਤੈਨੂੰ ਤੇ ਸਾਰਾ ਪਤਾ ਨਾ। ਮੈਂ ਤਾਂ ਇਹਨੂੰ ਰਸੋਈ ਦੇ ਲਾਗੇ ਵੀ ਨਹੀਂ ਜਾਣ ਦਿੰਦੀ। ਇਹਨੂੰ ਤੇ ਆਪਣੀ ਹੋਸ਼ ਨਹੀਂ, ਇਹਨੂੰ ਤਾਂ ਸਮਝ ਨਹੀਂ ਕਿਸੇ ਗੱਲ ਦੀ। ਮੈਂ ਤਾਂ ਡਰਦੀ ਰਹਿੰਦੀ ਆ ਕਿ ਕਿਸੇ ਵੀ ਵੇਲੇ ਪਤਾ ਨਹੀਂ ਕੋਈ ਗਲਤ ਚੀਜ਼ ਨੂੰ ਹੱਥ ਨਾ ਲਾ ਦੇਵੇ, ਮੇਰੀ ਧੀ ਨੂੰ ਕੋਈ ਨੁਕਸਾਨ ਨਾ ਹੋ ਜਾਵੇ। ਪਰ ਤੁਸੀਂ ਤੁਸੀਂ ਕੀ ਕੀਤਾ? ਹਾਏ, ਤੇ ਤੁਹਾਡੀਆਂ ਮੈਂ ਗੱਲਾਂ ਕੁਝ ਸੁਣੀਆਂ, ਪਤਾ ਨਹੀਂ ਤੁਸੀਂ ਕੋਈ ਕੀ ਕੀ ਕੰਮ ਕਰਵਾਉਂਦੇ ਰਹੇ ਜੇ। ਜੇ ਮੇਰੀ ਕੁੜੀ ਨੂੰ ਕੁਝ ਹੋ ਜਾਂਦਾ ਨਾ, ਤੇ ਮੈਂ ਤੁਹਾਨੂੰ ਮਾਫ ਨਹੀਂ ਸੀ ਕਰਨਾ।
ਭੈਣ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਹੈ।
ਮੰਜੂ, ਗਲਤੀ ਤੈਨੂੰ ਤਾਂ ਪਤਾ ਨਾ, ਮੇਰੀ ਧੀ ਸਿੱਧੀ ਹੈਗੀ ਆ, ਉਹਨੂੰ ਕਿਸੇ ਗੱਲ ਦੀ ਸਮਝ ਨਹੀਂ ਹੈਗੀ। ਤੁਸੀਂ ਉਹਦਾ ਨਜਾਇਜ਼ ਫਾਇਦਾ ਚੁੱਕਿਆ ਦੋਵਾਂ ਜਾਣੀਆਂ ਨੇ।
ਭੈਣ ਜੀ, ਮੈਂ ਥੋੜੀ ਦੇਰ ਲਈ ਭਟਕ ਗਈ ਸੀ, ਸੱਚੀ ਕਹਿੰਦੀ, ਮੈਨੂੰ ਮਾਫ ਕਰ। ਅੱਜ ਤੋਂ ਬਾਅਦ ਇਹ ਤੁਹਾਡੀ ਧੀ ਨਹੀਂ, ਇਹ ਮੇਰੀ ਵੀ ਧੀ ਹੈ। ਇਹ ਸਾਰਾ ਕੰਮ ਨਾ
ਦੇਖ ਮੰਜੂ, ਭਾਵੇਂ ਸਾਰਾ ਕੰਮ ਕਿਰਨ ਦਾ ਹੋਵੇ, ਭਾਵੇਂ ਤੇਰਾ ਹੋਵੇ, ਜੇ ਕਿਰਨ ਦੇ ਮਨ ਵਿੱਚ ਸੋਚ ਆਈ ਸੀ ਨਾ, ਤੇ ਤੂੰ ਸਿਆਣੀ ਆ, ਤੂੰ ਸਮਝਦਾਰ ਆ, ਤੈਨੂੰ ਉਹਨੂੰ ਸਮਝਾਉਣਾ ਚਾਹੀਦਾ ਸੀ। ਪਰ ਤੂੰ ਉਹਨੂੰ ਸਮਝਾਉਣ ਦੀ ਬਜਾਏ ਉਹਦੇ ਪਿੱਛੇ ਲੱਗ ਗਈ ਆ।
ਉਹਦੇ ਪਿੱਛੇ ਮੈਂ ਲੱਗ ਗਈ।
ਤੇ ਐਸੇ ਤਰ੍ਹਾਂ ਮੰਜੂ ਭੈਣ ਜੀ, ਬੜੇ ਜਾਣੇ ਇਸ ਤਰ੍ਹਾਂ ਕਰਦੇ ਨੇ ਕਿ ਜਿਹੜੇ ਬੱਚੇ ਥੋੜੇ ਸਿੱਧੇ ਹੁੰਦੇ ਨੇ, ਉਹਨਾਂ ਦਾ ਨਜਾਇਜ਼ ਫਾਇਦਾ ਚੁੱਕਦੇ ਨੇ। ਚਲੋ ਰਿੱਧੀ ਜੀ, ਸਿੱਧੇ ਹੋ ਜਾਓ ਹੁਣ ਤੁਸੀਂ।
ਹੁਣ ਸਿੱਧੇ ਹੋ ਜਾਓ, ਬਿਲਕੁਲ।
ਔਰ thank you ਸੋ ਮਚ ਜੀ। ਰਿੱਧੀ ਨੇ ਬੜਾ ਅੱਛਾ ਸਿੱਧੀ ਕੁੜੀ ਦਾ ਰੋਲ ਜਿਹੜਾ ਪਲੇ ਕੀਤਾ, ਬਹੁਤ ਵਧੀਆ ਢੰਗ ਨਾਲ ਕੀਤਾ। ਔਰ ਜਿਹੜੀ ਛੋਟੀ ਸਾਡੀ ਸਟੋਰੀ ਬਣਾਉਣ ਦਾ ਮਕਸਦ ਇਹੋ ਹੀ ਸੀ, ਕਈ ਬੱਚੇ ਸਿੱਧੇ ਹੁੰਦੇ ਨੇ ਤੇ ਕਈ ਉਹਨਾਂ ਦਾ ਨਜਾਇਜ਼ ਫਾਇਦਾ
ਸਿੱਧੇ ਹੁੰਦੇ ਤੇ
ਕੁਛ ਰਿਲੇਟਿਵਸ ਹੁੰਦੇ ਆ ਇਸ ਤਰ੍ਹਾਂ ਦੇ ਕਿ ਜੇ ਉਹਨਾਂ ਦੇ ਘਰੇ ਜੇ ਇਸ ਤਰ੍ਹਾਂ ਦਾ ਕੋਈ ਬੱਚਾ ਆ ਜਾਵੇ, ਭਾਵੇਂ ਉਹ ਛੋਟਾ ਹੋਵੇ ਤੇ
ਚੁੱਕਦੇ ਨੇ। ਹਾਂ,
ਚਾਹੇ ਵੱਡਾ ਹੋਵੇ,
ਭਾਵੇਂ ਉਹ ਥੋੜਾ ਵੱਡਾ ਹੋਵੇ, ਉਹ ਉਹਨੂੰ ਨਾ ਆਪਣਿਆਂ ਵਾਂਗ ਟਰੀਟ ਨਹੀਂ ਕਰਦੇ। ਉਹ ਸੋਚਦੇ ਆ ਇਹ ਤੇ ਐਵੇਂ ਹੀ ਆਈ ਆ, ਬਸ ਇਹਦੇ ਕੋਲ ਆਪਾਂ ਆਪਣਾ ਕੰਮ ਲੈਣਾ ਵਾ।
ਕੰਮ ਲਈ
ਉਹਨੂੰ ਤੇ ਵਿਚਾਰੇ ਨੂੰ ਕੁਛ ਨਹੀਂ ਪਤਾ।
ਉਹ ਤੇ ਕਰੀ ਜਾਂਦੀ ਵੀ ਜੋ ਕਹਿੰਦੇ ਪਏ ਆ।
ਬਿਲਕੁਲ।
ਵੇਖੋ ਤੁਸੀਂ, ਇਹ ਆਪਾਂ ਸਟੋਰੀ 'ਚ ਵਿਖਾਇਆ ਕਿ ਦੋ ਚਾਕਲੇਟਾਂ ਦਾ ਲਾਲਚ ਦਿੱਤਾ, ਕੰਮ ਵੀ ਤੁਸੀਂ ਉਹ ਬੱਚੇ ਕੋਲ ਸਾਰਾ ਕਰਵਾ ਲਿਆ ਤੇ ਚਾਕਲੇਟਾਂ ਵੀ ਨਹੀਂ ਦਿੱਤੀਆਂ।
ਲਾਲਚ ਤੇ ਚੋਕਲੇਟਾਂ ਦੀ
ਚਾਕਲੇਟ ਤਾਂ ਵੀ ਨਹੀਂ ਦਿੱਤੀਆਂ।
ਤੇ ਮਤਲਬ ਸਟੋਰੀ ਤੁਸੀਂ ਸਮਝ ਹੀ ਗਏ ਹੋਗੇ, ਸਾਨੂੰ ਮਤਲਬ ਮੈਸੇਜ ਦੇਣ ਦੀ ਸ਼ਾਇਦ ਇੰਨੀ ਜ਼ਰੂਰਤ ਨਾ ਹੋਵੇ ਕਿ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਆ ਕਿ ਉਹਨਾਂ ਦੇ ਆਸ ਪੜੋਸ ਜਾਂ ਰਿਸ਼ਤੇਦਾਰਾਂ ਵਿੱਚ ਕੋਈ ਇਸ ਤਰ੍ਹਾਂ ਦਾ ਬੱਚਾ ਹੈਗਾ ਤੇ ਤੁਸੀਂ ਜੇ ਉਹਦੇ ਨਾਲ ਚੰਗਾ ਨਹੀਂ ਨਾ ਕਰ ਸਕਦੇ ਤੇ ਰਿਕਵੈਸਟ ਵਾਲੀ ਗੱਲ ਮਾੜਾ ਵੀ ਨਾ ਕਰੋ।
ਦੋ ਮਿੰਟ।
ਆਪਣੇ ਘਰ ਪਤਾ ਨਹੀਂ ਪੇਰੈਂਟਸ ਨੇ ਕਿਸ ਤਰ੍ਹਾਂ ਉਹ ਬੱਚਾ ਰੱਖਿਆ ਹੁੰਦਾ।
ਤੇ ਅਸੀਂ ਜਦ ਸਾਡੇ ਘਰਾਂ ਵਿੱਚ ਆਉਂਦੇ ਆ ਤੇ ਅਸੀਂ ਉਹਨਾਂ ਕੋਲ ਨਜਾਇਜ਼ ਫਾਇਦਾ ਉਠਾਈਦਾ।
ਹਾਂ ਭੈਣ ਜੀ, ਇਹ ਜ਼ਰੂਰੀ ਨਹੀਂ ਕਿ ਸਾਡੇ ਘਰ, ਕਿਤੇ ਆਸ ਪੜੋਸ, ਗਲੀ ਮਹੱਲੇ ਕਿਤੇ ਵੀ ਹੋ ਸਕਦਾ
ਕਿਤੇ ਵੀ।
ਕਿਤੇ ਵੀ ਹੋ ਸਕਦਾ।
ਜੇ। ਬਾਕੀ ਜੀ ਜੇ ਸਾਡਾ ਆੜੀ ਸਟੋਰੀ ਬਣਾਈ ਹੈ, ਇੱਕ ਮੈਸੇਜ ਦੇਣ ਦੀ ਆਪਾਂ ਕੋਸ਼ਿਸ਼ ਕੀਤੀ ਆ, ਤੇ ਤੁਸੀਂ ਕਮੈਂਟਾਂ 'ਚ ਦੱਸਿਓ ਸਾਨੂੰ ਕਿ ਇਹ ਸਹੀ ਕੋਸ਼ਿਸ਼ ਹੈ। ਜੇ ਵਧੀਆ ਲੱਗੇ ਤੇ ਕਮੈਂਟ ਜ਼ਰੂਰ ਕਰਿਓ ਔਰ ਸਾਰਿਆਂ ਨਾਲੋਂ ਵੱਧ ਦੱਸਿਓ ਕਿ ਰਿਧੀ ਨੇ ਕਿਸ ਤਰ੍ਹਾਂ ਦਾ ਐਕਟਿੰਗ ਕੀਤੀ ਹੈ।
ਜਿਹੜੇ ਦਿਨ।
Thank you so much ਜੀ।
Thank you.